ਜਿਸ ਨੂੰ ਕਿ ਪਤਾ ਲੱਗਿਆ ਕਿ ਰਿਸ਼ਵਤ ਦਿੱਤੀ ਗਈ ਹੈ ਇਹਨਾਂ ਵੱਲੋਂ, ਤਾਂ ਉਸਨੇ ਪੰਜਾਬ ਬਿਊਰੋ ਨੂੰ ਇਹ ਸਾਰੀ ਸ਼ਿਕਾਇਤ ਦਰਜ ਕਰਾਈ। ਪੰਜਾਬ ਬਿਊਰੋ ਦੇ ਵਿਭਾਗ ਨੇ ਜਾਂਚ ਕੀਤੀ। ਜਾਂਚ ਕਰਨ ਤੋਂ ਬਾਅਦ ਕੱਲ ਦੋਨਾਂ, ਇੱਕ ਪਟਵਾਰੀ ਤੇ ਕਾਨੂੰਗੋ ਨੂੰ ਗ੍ਰਿਫਤਾਰ ਕਰ ਲਿਆ, ਜਦ ਕਿ ਕਾਨੂੰਗੋ ਦੀ ਜਿਹੜੀ ਭੈਣ ਹੈ ਉਹ ਇਸ ਮਾਮਲੇ 'ਚ ਨਾਮਜ਼ਦ ਹੈ, ਉਹਦਾ ਪਰਚੇ ਨਾਮ ਹੈ, ਪਰ ਉਹ ਅਜੇ ਫਰਾਰ ਹੈ, ਜੋ ਕਿ ਨੰਗਲ ਵਾਸੀ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਜਿਹੜੇ ਵਿਅਕਤੀ ਫੜੇ ਗਏ ਨੇ, ਉਹਨਾਂ ਨੂੰ ਕਾਬੂ ਕਰਕੇ ਮਾਮਲਾ ਦਰਜ ਕਰ ਦਿੱਤਾ ਗਿਆ। ਬਹੁਤ ਵੱਡੀ ਉਪਲਬਧੀ ਇੱਕ ਸਰਕਾਰ ਦੀ। ਤਾਂ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਜੁੜੇ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ, ਉਹਨਾਂ ਨੂੰ ਸਿੱਧਾ ਚੱਲਦੇ ਹਾਂ, ਉਹਨਾਂ ਕੋਲ ਕੀ ਅਪਡੇਟ ਹੈ। ਤਾਂ ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਲਾਈਵ ਪ੍ਰੋਗਰਾਮ 'ਚ।
ਬਹੁਤ ਧੰਨਵਾਦ।
ਰਜਿੰਦਰ ਜੀ, ਬਹੁਤ ਵੱਡੀ ਉਪਲਬਧੀ ਮਿਲੀ ਹੈ ਭਗਵੰਤ ਮਾਨ ਸਰਕਾਰ ਨੂੰ।
ਹਾਂਜੀ, ਦੇਖੋ ਜੀ, ਜਿਹੜਾ ਕਰਪਸ਼ਨ ਜਿਹੜੀ ਸਰਕਾਰ ਬਣੀ ਸੀ ਇਹ ਜ਼ੀਰੋ ਟੋਲਰੈਂਸ ਦੀ ਬਣੀ ਹੋਈ ਹੈ, ਦੋ ਚੀਜ਼ਾਂ ਦੇ ਖਿਲਾਫ ਹੀ ਬਣੀ ਹੋਈ ਹੈ।
ਜੀ ਜੀ
ਸੰਘਰਸ਼ ਚੋਂ ਨਿਕਲ ਕੇ, ਮਤਲਬ ਕਰਪਸ਼ਨ ਦਾ ਵੱਡਾ ਮਸਲਾ ਹੈ ਤੇ ਦੂਜਾ ਨੰਬਰ ਨਸ਼ੇ ਦਾ।
ਜੀ
ਜਿਹੜੇ ਗੱਲ ਕਰ ਇਹ ਹੈ ਵੀ ਜਿਹੜਾ ਕਰਪਸ਼ਨ ਦਾ ਤੇ ਨਸ਼ੇ ਦੇ ਇਹ ਦੋ ਮੁੱਦੇ ਨੇ, ਇਹ ਦੋਨੇ ਮੁੱਦਿਆਂ ਦੇ ਵਾਸਤੇ ਰਸਤੇ ਚੇਂਜ ਕਰਨੇ ਪੈਣਗੇ, ਫਿਰ ਇਹ ਮਸਲੇ ਹੱਲ ਹੋਣਗੇ।
ਜੀ,
ਜੇ ਕਹੀਏ ਵੀ ਕਿਸੇ ਨੂੰ ਫੜ ਲਿਆ ਜਾਂ ਕੋਈ ਫੜਨ ਵਾਲਾ ਗਾਹਾਂ ਜਿਹਨੇ ਫੜਿਆ ਉਹਨੂੰ ਪੈਸੇ ਦੇ ਕੇ ਉਹ ਫੇਰ ਛੁੱਟ ਗਿਆ, ਮਤਲਬ ਇਸ ਤਰ੍ਹਾਂ ਇਹ ਜਿਹੜੀ ਕਹਾਣੀ ਹੈ ਇਹ ਜਲਦੀ ਇਸ ਕਰਕੇ ਇਹ ਹਿਸਾਬ 'ਚ ਨਹੀਂ ਆ ਰਹੀ। ਕਰਪਸ਼ਨ ਨੂੰ ਖਤਮ ਕਰਨ ਵਾਸਤੇ ਜਿਹੜਾ ਡਾਕੂਮੈਂਟਰੀ ਪ੍ਰੂਫ ਨੇ, ਡਾਕੂਮੈਂਟ ਸਿਸਟਮ ਹੈ ਜਿਹੜਾ, ਉਹਨੂੰ ਘੱਟ ਕਰਨਾ ਪਊਗਾ, ਫੇਰ ਕਰਪਸ਼ਨ ਦਾ ਕੰਮ ਘੱਟ ਸਕਦਾ। ਜੇ ਤੁਸੀਂ ਕਹੋ ਵੀ ਡਾਕੂਮੈਂਟ ਤਾਂ ਉਨੇ ਹੀ ਚਾਹੀਦੇ ਨੇ ਉਸੇ ਤਰੀਕੇ ਨਾਲ, ਤਾਂ ਕਰਪਸ਼ਨ ਘਟਦੀ ਨਹੀਂ ਹੈ, ਚਾਹੇ ਪਟਵਾਰੀ ਫੜ ਲਓ, ਚਾਹੇ ਕਾਨੂੰਗੋ ਫੜ ਲਓ, ਚਾਹੇ ਤਹਿਸੀਲਦਾਰ ਫੜ ਲਓ। ਇਹਦੇ ਵਾਸਤੇ ਆਪਾਂ ਨੂੰ ਇੱਕ ਰਸਤਾ ਤਿਆਰ ਕਰਨਾ ਪਊਗਾ। ਜਿੰਨਾ ਚਿਰ ਉਹ ਰਸਤਾ ਸਹੀ ਤਿਆਰ ਨਹੀਂ ਕਰਦੇ, ਓਨਾ ਚਿਰ ਜਿਹੜਾ ਕਰਪਸ਼ਨ ਦਾ ਮਸਲਾ ਇਹ ਇਸੇ ਤਰ੍ਹਾਂ ਬਸ ਉਲਝਿਆ ਰਹੂਗਾ।
ਮੈਂ ਤੁਹਾਡੇ ਰਸਤੇ ਦੀ ਗੱਲ ਤੇ ਵੀ ਆਨਾ, ਪਹਿਲਾਂ ਤੁਹਾਨੂੰ ਇੱਕ ਅਪਡੇਟ ਹੋਰ ਦੇ ਦਿੰਦਾ ਕਿ ਤਰਨ ਤਾਰਨ ਦੇ ਵਿੱਚ ਚਿਮਨ ਲਾਲ ਦਾ ਇੱਕ ਨਗਰ ਨਿਗਮ ਦਾ ਸੀਨੀਅਰ ਮੈਨੇਜਰ ਉਹ ਕਾਬੂ ਹੋ ਗਿਆ, 10,000 ਰੁਪਏ ਲੈਂਦੇ ਹੋਇਆ, ਉਹ ਵੀ ਐਸਸੀ ਭਾਈਚਾਰੇ ਲੋਕਾਂ ਲੈ ਰਿਹਾ ਸੀ। ਉਹਦੀ ਵੀ ਸ਼ਿਕਾਇਤ ਕੀਤੀ ਗਈ ਕਿਸੇ ਔਰਤ ਵੱਲੋਂ। ਹੁਣ ਤੁਹਾਡੀ ਮੈਂ ਕਾਰਵਾਈ ਦੀ ਗੱਲ ਤੇ ਆਨਾ, ਮੈਂ ਤਾਂ ਇਹ ਗੱਲ ਤੁਹਾਨੂੰ ਦੱਸੀ ਹੈ ਕਿ ਦੋਨੋਂ ਕੇਸਾਂ ਦੇ ਵਿੱਚ ਬੀਤੇ ਕੱਲ ਦੋਨੋਂ ਔਰਤਾਂ ਨੇ ਅੱਗੇ ਆ ਕੇ ਸ਼ਿਕਾਇਤ ਦਿੱਤੀ ਵਿਜੀਲੈਂਸ ਵਿਭਾਗ ਨੂੰ, ਯਾਨੀ ਲੋਕ ਜਾਗਰੂਕ ਹੋਏ ਤਾਂ ਕਰਕੇ ਦੋਨੋਂ ਜਿਹੜੇ ਸਾਰੇ ਬੰਦੇ ਫੜੇ ਗਏ ਨੇ।
ਦੇਖੋ ਜੀ, ਜਾਗਰੂਕਤਾ ਲੋਕ ਤਾਂ ਪਹਿਲਾਂ ਤੋਂ ਹੀ ਜਾਗਰੂਕ ਨੇ, ਲੋਕਾਂ ਦੀ ਜਾਗਰੂਕਤਾ ਚੱਲਣ ਨਹੀਂ ਦਿੰਦੇ ਜੀ।
ਜੀ
ਡਾਕੂਮੈਂਟਰੀ ਸਿਸਟਮ ਇੰਨਾ, ਜੇ ਰਜਿਸਟਰੀ ਕਰਾਉਣੀ ਦਾ ਉੱਥੇ 15 ਮੇਲ ਦੇ ਕਾਗਜ਼ ਚਾਹੀਦੇ ਹੁੰਦੇ ਨੇ, ਆਹ ਫਲਾਨੇ ਤੋਂ ਲਿਆਓ, ਆਹ ਫਲਾਨੇ ਤੋਂ ਲਿਆਓ, ਆਹ ਫਲਾਨੇ ਤੋਂ ਲਿਆਓ।
ਜੀ ਜੀ ਜੀ
ਇੰਨੇ ਕੋਈ ਕਦੇ ਛੁੱਟੀ ਆ ਜਾਂਦੀ ਹੈ, ਕੋਈ ਸੰਡੇ ਹੁੰਦਾ, ਕੋਈ ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਜਿੰਨਾ ਚਿਰ ਡਾਕੂਮੈਂਟ ਇਕੱਠੇ ਕਰਨ ਨੂੰ ਬੰਦੇ ਨੂੰ ਲੱਗ ਜਾਂਦੇ ਨੇ, ਉਨੀ ਦੇਰ ਦੇ ਵਿੱਚ ਜਿਹੜਾ ਕੰਮ ਹੋਣ ਵਾਲਾ ਹੁੰਦਾ ਉਹ ਤਿਲਕਣ ਦਾ ਡਰ ਹੁੰਦਾ, ਇਸ ਕਰਕੇ ਕਰਪਸ਼ਨ ਦਾ ਜਨਮ ਹੁੰਦਾ। ਜੇ ਹੁਣ ਮੰਨ ਲਓ ਵੀ ਕੋਈ ਇੰਤਕਾਲ ਹੈ, ਉਹ ਇੰਤਕਾਲ ਆਪਣੇ ਆਪ ਆਟੋਮੈਟਿਕ ਹੋਣ ਸਿਸਟਮ, ਉਹਦੇ ਹਿਸਾਬ ਨਾਲ ਆਪ ਹੀ ਹੋਵੇ ਤਾਂ ਕਰਪਸ਼ਨ ਕੌਣ ਕਰਦਾ?
ਜੀ
ਜਦੋਂ ਇਹ ਕੰਮ ਕਰਦੇ ਨਹੀਂ ਹਨ ਤਾਂ ਇਹਨਾਂ ਨੂੰ ਕਰਪਸ਼ਨ ਕਰਨ ਦਾ ਮੌਕਾ ਮਿਲ ਜਾਂਦਾ। ਕਰਪਸ਼ਨ ਇਹ ਹੈ ਸਰ ਵੀ ਕਰਪਸ਼ਨ ਥੱਲਿਓਂ ਉੱਪਰ, ਉੱਪਰੋਂ ਚੱਲਦੀ ਹੈ ਨੀਚੇ ਤੱਕ।
ਜੀ ਜੀ
ਕਰਪਸ਼ਨ ਦਾ ਜਿਹੜਾ ਰਸਤਾ ਹੁੰਦਾ ਇਹ ਉੱਪਰੋਂ ਨੀਚੇ ਤੱਕ ਚੱਲਦਾ ਹੁੰਦਾ। ਹੋਰ ਜਿਹੜੇ ਕੰਮਾਂ ਹੁੰਦੇ ਨੇ ਉਹ ਨੀਚੇ ਤੋਂ ਲੈ ਕੇ ਉੱਪਰ ਤੱਕ ਚੱਲਦੇ ਹੁੰਦੇ।
ਡਾਕਟਰ ਸਾਹਿਬ, ਅਸੀਂ ਨਾ ਕਈ ਖਬਰਾਂ ਨਸ਼ਰ ਕੀਤੀਆਂ ਨੇ, ਮੈਂ ਤੁਹਾਨੂੰ ਦੱਸ ਦੇਣਾ, ਇੱਕ ਦੋ ਖਬਰਾਂ ਅਜਿਹੀਆਂ ਨਸ਼ਰ ਹੋਈਆਂ ਨੇ ਕਿ ਸੀਟ ਪਟਵਾਰੀ ਦੀ ਹੈ, ਜਿਵੇਂ ਤੁਸੀਂ ਡਾਕਟਰ ਹੋ, ਦੁਕਾਨ ਤੁਹਾਡੀ ਹੈ, ਬੈਠਾ ਮੈਂ ਆ, ਮੈਨੂੰ ਕੋਈ ਨਹੀਂ ਪਤਾ, ਤੇ ਮੈਂ ਦਵਾਈਆਂ ਵੇਚ ਕੇ ਪੈਸੇ ਲੈ ਰਿਹਾ, ਯਾਨੀ ਕਿ ਕੋਈ ਪਟਵਾਰੀ ਸ਼ਰੇਆਮ ਪੈਸੇ ਲੈ ਰਿਹਾ, ਸ਼ਰੇਆਮ ਉਹ ਬੰਦਾ ਪੈਸੇ ਲੈ ਰਿਹਾ ਔਰ ਉਹ ਕਹਿ ਰਿਹਾ ਬੰਦਾ ਵੀ ਤੁਸੀਂ ਪੈਸੇ ਲੈ ਰਹੇ ਹੋ, ਕਹਿੰਦਾ ਹਾਂਜੀ ਮੈਨੂੰ ਪਟਵਾਰੀ ਸਾਹਿਬ ਨੇ ਕਿਹਾ ਹੋਇਆ, ਮੈਂ ਪਟਵਾਰ ਦਾ ਹੀ ਬੰਦਾ। ਔਰ ਜਦੋਂ ਅਸੀਂ ਉਸਦੀ ਖਬਰ ਨਸ਼ਰ ਪਟਵਾਰੀ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਟਵਾਰੀ ਸਾਹਿਬ ਇਹ ਕਹਿੰਦੇ ਨੇ ਵੀ ਮੇਰਾ ਬੰਦਾ ਹੀ ਨਹੀਂ ਹੈ। ਤਾਂ ਮੈਂ ਪਟਵਾਰੀ ਸਾਹਿਬ ਨੂੰ ਇੱਕ ਗੱਲ ਪੁੱਛੀ, ਮੈਂ ਕਿਹਾ ਮਾਤਾ ਵੀ ਤੁਹਾਡੀ ਸੀਟ ਤੇ ਬੈਠਾ, ਉਹ ਸੀਟ ਤੇ ਕਿੱਦਾਂ ਬਹਿ ਗਿਆ, ਉਹ ਸਾਈਨ ਕਿਵੇਂ ਕਰ ਗਿਆ ਤੁਹਾਡੇ? ਤਾਂ ਉਹਨੂੰ ਜਵਾਬ ਦੇਣਾ ਨਹੀਂ ਆਇਆ। ਇਹ ਦੇਖੋ
ਦੇਖੋ ਜੀ, ਇਹ ਕੋਈ ਇਕੱਲੇ ਪਟਵਾਰ, ਇਹ ਤਾਂ ਬਾਹਲੇ ਮਹਿਕਮਿਆਂ 'ਚ ਇਸੇ ਤਰ੍ਹਾਂ ਹੀ ਹੈ, ਟੀਚਰਾਂ ਦੇ ਮਹਿਕਮੇ 'ਚ ਵੀ ਹੈ।
ਜੀ ਜੀ
ਜਿਹੜੇ ਆ ਬਾਰਡਰ ਏਰੀਏ ਤੇ ਸਕੂਲ ਨੇ, ਉਹਨਾਂ 'ਚੋਂ ਮਤਲਬ 5-5, 7-7 ਹਜ਼ਾਰ ਰੁਪਏ ਮਹੀਨੇ ਤੇ ਮੁੰਡੇ ਰੱਖ ਲੈਂਦੇ ਨੇ, ਆਪ ਲੱਖ ਲੱਖ ਰੁਪਈਆ ਲਈ ਜਾਂਦੇ ਨੇ।
ਜੀ
ਇਸੇ ਤਰ੍ਹਾਂ ਹੀ ਇਹ ਪਟਵਾਰੀਆਂ 'ਚ, ਪਟਵਾਰੀ ਗਾਹਾਂ ਜਿਹੜੇ ਰਿਟਾਇਰ ਹੁੰਦੇ ਨੇ ਜਾਂ ਬੰਦੇ ਜਾਂ ਕੋਈ ਕਰਪਸ਼ਨ ਦੇ ਚੱਕਰ 'ਚ ਹਟਾਏ ਹੁੰਦੇ ਨੇ, ਉਹਨਾਂ ਨੂੰ ਰੱਖ ਲੈਂਦੇ ਨੇ ਦਿਹਾੜੀ ਤੇ, ਉਹ ਕੰਮ ਕਰੀ ਜਾਂਦੇ ਨੇ। ਮਤਲਬ ਇਹ ਤਾਂ ਕਾਫੀ ਆਵਾ ਉੱਠਿਆ ਹੋਇਆ ਹੈ। ਇਹਦੇ ਇੱਕ ਮਹਿਕਮੇ 'ਚ ਨਹੀਂ, ਇਹ ਸਾਰੇ ਮਹਿਕਮਿਆਂ 'ਚ ਹੀ ਹੁੰਦਾ। ਜਿਹੜੇ ਰਿਟਾਇਰ ਮੁਲਾਜ਼ਮ ਹੁੰਦੇ ਨੇ ਜਾਂ ਜਿਹੜੇ ਕਿਸੇ ਤਰੀਕੇ ਨਾਲ ਡਿਫਾਲਟ ਹੁੰਦੇ ਨੇ, ਉਹਨਾਂ ਨੂੰ ਰਿਟਾਇਰਮੈਂਟ ਪਹਿਲਾਂ ਹੋ ਜਾਂਦੀ ਹੈ ਜਾਂ ਕੱਢ ਦਿੱਤੇ ਜਾਂਦੇ ਨੇ, ਉਹ ਸਾਰੇ ਮਤਲਬ ਮਹਿਕਮੇ ਦੇ ਵਿੱਚ ਹੀ ਜੂਨੀਅਰ ਮੈਂਬਰ ਬਣ ਕੇ ਆਪਦਾ ਫੁਲਕਾ ਤੋਰੀ ਆਰਾਮ ਨਾਲ ਚਲਾਈ ਜਾਂਦੇ ਨੇ। ਜਿਹੜੇ ਸੀਨੀਅਰ ਹੁੰਦੇ ਨੇ ਉਹ ਆਪਦਾ ਹੋਰ ਡਿਊਟੀਆਂ ਕਰੀ ਜਾਂਦੇ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਦੇ ਦੇਣਾ ਕਿ ਤੁਹਾਨੂੰ ਵੀ ਤੇ ਦਰਸ਼ਕਾਂ ਨੂੰ ਪਤਾ ਲੱਗ ਜੇ, ਜਿਹੜਾ ਆਪਾਂ ਨਾ ਮਕਾਨ ਦਾ ਰਿਕਾਰਡ ਕਢਾਉਂਦੇ ਆ ਪਟਵਾਰਖਾਨੇ ਵਿੱਚੋਂ ਹੈ ਨਾ, ਜਾਂ ਕਾਨੂੰਗੋ ਦਫ਼ਤਰ ਵਿੱਚੋਂ, ਉਹਦੀ ਜਿਹੜੀ ਪੇਜ ਦੀ ਫੀਸ ਹੈ ਨਾ 25 ਦੇ ਮੈਚ ਇੱਕ ਪੇਜ ਦੀ ਫੀਸ ਹੈ ਰਿਕਾਰਡ ਕਢਾਉਣ ਦੀ, ਤੇ ਉਹ ਲੋਕ 13-1300 15-1500 ਰੁਪਏ ਲੈ ਰਹੇ। ਸ਼ਰੇਆਮ ਰਿਸ਼ਵਤ ਠੱਗੀ ਹੋ ਰਹੀ ਹੈ ਪੰਜਾਬ 'ਚ ਅੱਜ, ਇਹ ਹਾਲਾਤ ਨੇ, ਲੋਕਾਂ ਨੂੰ ਪਤਾ ਹੀ ਨਹੀਂ ਹੈ।
ਦੇਖੋ ਜੀ, ਪਹਿਲਾਂ ਤਾਂ ਇਹ ਸੁਵਿਧਾ ਕੇਂਦਰਾਂ ਚੋਂ ਮਿਲਦੇ ਹੁੰਦੇ ਸੀ ਕਿ ਫੀਸ ਭਰ ਕੇ, ਮਤਲਬ ਉਹਦੀ ਰਸੀਦ ਮਿਲਦੀ ਹੁੰਦੀ ਸੀ ਫੀਸ ਦੀ।
ਜੀ
ਗੱਲ ਕਰ ਜਿਹੜੇ ਇਹ ਹੁੰਦੇ ਨੇ ਆਪਦੇ ਢੰਗ ਖਾਣ ਪੀਣ ਵਾਲੇ ਨੇ, ਜਿਹੜੇ ਕਹਿੰਦੇ ਆ ਤੂੰ ਬਹਿ ਜਾ ਅਸੀਂ ਆਪੇ ਕਰਾ ਦਿਆਂਗੇ, ਸਾਨੂੰ ਪੈਸੇ ਦੇ ਦੇ।
ਜੀ
ਅਗਲਾ ਕਹਿੰਦਾ ਜੀ ਕਿਤੇ ਪੂਰਾ ਕੁਛ ਤਾਂ ਕਰਪਸ਼ਨ ਨੂੰ ਅਸੀਂ ਜਨਮ ਦਿੰਦੇ ਆ ਨਾ, ਕਿਉਂਕਿ ਰਸਤਾ ਮਤਲਬ ਹੁਣ ਸੁਵਿਧਾ ਕੇਂਦਰ ਜਾਣਾ, ਅਗਲੇ ਨੂੰ ਸੁਵਿਧਾ ਕੇਂਦਰ ਦਾ ਨਹੀਂ ਪਤਾ ਹੁੰਦਾ।
ਜੀ ਜੀ ਜੀ।
ਸੁਵਿਧਾ ਕੇਂਦਰ ਦੇ ਗਾਹਾਂ 20 ਮੁਲਾਜ਼ਮ ਹੁੰਦੇ ਨੇ, ਉਹਦੇ ਚੋਂ ਕਿਹੜਾ ਮੁਲਾਜ਼ਮ ਲਊਗਾ ਉਹਦਾ ਨਹੀਂ ਪਤਾ ਹੁੰਦਾ। ਅਗਲਾ ਕਹਿੰਦਾ ਕਿਹੜਾ, ਉਹ ਕਹਿੰਦਾ ਬਹਿ ਜਾ ਖੜ ਜਾ, ਉਹਨਾਂ ਨਾਲ ਗਿੱਟ ਮਿੱਟ ਹੁੰਦੀ ਹੈ ਮੁਲਾਜ਼ਮਾਂ ਨਾਲ, ਗਾਹਾਂ ਵਾਲਿਆਂ ਨਾਲ। ਜਿਹੜੇ ਇਹ ਦਲਾਲ ਕਿਸਮ ਦੇ ਲੋਕ ਹੁੰਦੇ ਨੇ, ਇਹਨਾਂ ਦੀ ਗਿੱਟ ਮਿੱਟ ਹੁੰਦੀ ਹੈ, ਉਹ ਟਾਲ ਦਿੰਦੇ ਨੇ, ਟਰਕਾ ਦਿੰਦੇ ਨੇ। ਤੇ ਅਗਲੇ ਨੂੰ ਕਰਪਸ਼ਨ ਤੋਂ ਸਿਵਾਏ ਹੋਰ ਕੋਈ ਚਾਰਾ ਹੀ ਨਹੀਂ ਰਹਿੰਦਾ। ਜਿਹੜੇ ਕੋਈ ਜ਼ਿਆਦਾ ਪੜ੍ਹੇ ਲਿਖੇ ਲੋਕ ਹੁੰਦੇ ਨੇ ਉਹਨਾਂ ਦਾ ਕੰਮ ਹੋ ਜਾਂਦਾ, ਜਿਹੜੇ ਆਪਣੇ ਵਰਗੇ ਮੀਡੀਅਮ ਹੁੰਦੇ ਨੇ ਉਹਨਾਂ ਨੂੰ ਕਰਪਸ਼ਨ ਦੇ ਕੇ ਹੀ ਕੰਮ ਕਰਾਉਣਾ ਪੈਂਦਾ।
ਚਲੋ ਡਾਕਟਰ ਸਾਹਿਬ, ਅੰਤ ਵਿੱਚ ਸਿੱਟਾ ਕੱਢਦੇ ਹਾਂ ਵੀ ਦੇਖੋ ਵਿਜੀਲੈਂਸ ਨੇ ਕਾਰਵਾਈ ਕੀਤੀ ਵਧੀਆ, ਕੱਲ ਬਰਨਾਲੇ ਹੋਈ, ਤਰਨਤਾਰਨ 'ਚ ਹੋਈ, ਤੁਹਾਨੂੰ ਲੱਗਦਾ ਨਹੀਂ ਜੇ ਭਗਵੰਤ ਮਾਨ ਸਰਕਾਰ ਵਧੀਆ ਕੰਮ ਕਰ ਰਹੀ ਹੈ, ਕਿਉਂਕਿ ਉਹਨਾਂ ਨੂੰ ਵੀ ਡਰ ਹੈ ਕਿ ਸਾਡੇ ਕੋਲ ਸ਼ਿਕਾਇਤ ਆਈ ਹੈ, ਜੇ ਤੁਸੀਂ 24 ਘੰਟੇ ਅੰਦਰ ਕਾਰਵਾਈ ਨਾ ਕੀਤੀ ਤਾਂ ਭਗਵੰਤ ਮਾਨ ਸਾਹਿਬ ਤੁਹਾਡੇ ਤੇ ਵੀ ਕਾਰਵਾਈ ਕਰ ਦੇਣਗੇ, ਤਾਂ ਇਹ ਵਿਜੀਲੈਂਸ ਨੇ ਫਟਾਫਟ ਕਾਰਵਾਈਆਂ ਤਾਂ ਕੱਲ੍ਹ ਅਮਲ ਤੇ ਆਂਦੀਆਂ।
ਦੇਖੋ ਜੀ, ਗੱਲ ਤਾਂ ਉਹੀ ਹੈ ਨਾ ਵੀ ਜੇ ਡਾਕੂਮੈਂਟ ਸਿਸਟਮ ਘਟਾਉਣ, ਆਨਲਾਈਨ ਕੰਮ ਨੇ, ਫੀਸਾਂ, ਉਹ ਸਾਰਾ ਕੰਮ ਹੋਵੇ ਤਾਂ ਕਰਪਸ਼ਨ ਨੂੰ ਵਿੱਚ ਜਗ੍ਹਾ ਹੀ ਨਾ ਮਿਲੇ।
ਜੀ ਜੀ।
ਜਦੋਂ ਡਾਕੂਮੈਂਟ ਪੂਰੇ ਨਹੀਂ ਹੁੰਦੇ, ਕਰਪਸ਼ਨ ਫੇਰ ਦੇਣੀ ਪੈਂਦੀ ਹੈ, ਅਗਲੇ ਦੀ ਮਜਬੂਰੀ ਬਣ ਜਾਂਦੀ ਹੈ, ਜਾਂ ਦਿਨ ਲੰਘ ਜਾਂਦਾ ਜਾਂ ਤਰੀਕ ਲੰਘ ਜਾਂਦੀ ਹੈ, ਜਾਂ ਕੋਈ ਕੋਈ ਬੰਦਾ ਨਹੀਂ ਮਿਲਦਾ, ਫਿਰ ਕਰਪਸ਼ਨ ਦਿੰਦਾ ਹੈ। ਔਰ ਇਹ ਉਹੀ ਰਸਤੇ ਕਾਂਗਰਸ ਵੇਲੇ ਸੀ, ਉਹੀ ਰਸਤੇ ਅਕਾਲੀਆਂ ਵੇਲੇ ਨੇ, ਉਹੀ ਰਸਤੇ ਹੁਣ ਚੱਲੀ ਜਾਂਦੇ ਨੇ। ਜਿੰਨਾ ਚਿਰ ਕਾਗਜ਼ੀ ਕਾਰਵਾਈ ਨਹੀਂ ਘੱਟ ਹੁੰਦੀ, ਓਨਾ ਚਿਰ ਕਰਪਸ਼ਨ ਘੱਟ ਨਹੀਂ ਹੁੰਦੀ।
ਯਾਨੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਭਗਵੰਤ ਮਾਨ ਸਰਕਾਰ ਨੂੰ ਸਾਰਾ ਕੁਝ ਆਨਲਾਈਨ ਕਰ ਦੇਣਾ ਚਾਹੀਦਾ ਹੈ ਤਾਂ ਕਿ ਲੋਕ ਕਰਪਸ਼ਨ ਤੋਂ ਬਚਣ।
ਨਾਲੇ ਡਾਕੂਮੈਂਟ ਘੱਟ ਕਰਨ ਜੀ।
ਜੀ।
ਹਰ ਇੱਕ ਚੀਜ਼ ਦੇ ਵਿੱਚ 10-10 15-15 ਮੈਂ ਬੰਦਿਆਂ ਨਾਲ ਵਾਹ ਪੈਂਦਾ, ਉਹ ਕੋਈ ਨਾ ਕੋਈ ਮਿਲਦਾ ਨਹੀਂ ਹੈ, ਫਿਰ ਉਹਦੀ ਜਗ੍ਹਾ ਤੇ ਫਿਰ ਕਰਪਸ਼ਨ ਵਾਲਾ ਕੰਮ ਚੱਲਦਾ।
ਜੀ।
ਜੇ ਕਾਗਜ਼ੀ ਸਿੱਧੀ ਐਪਲੀਕੇਸ਼ਨ ਹੋਵੇ, ਐਪਲੀਕੇਸ਼ਨ ਅਫਸਰ ਦੇ ਪੇਸ਼ ਹੋਵੇ, ਅਫਸਰ ਕੰਮ ਕਰੇ, ਫਿਰ ਭ੍ਰਿਸ਼ਟਾਚਾਰ ਦਾ ਨਾਮੋ ਨਿਸ਼ਾਨ ਹੀ ਖਤਮ ਹੋ ਜੂ।
ਜੀ।
ਸਰਕਾਰਾਂ ਨਹੀਂ ਚਾਹੁੰਦੀਆਂ ਹੁੰਦੀਆਂ, ਕਿਉਂਕਿ ਜਿਹੜੇ ਅਫਸਰਾਂ ਦੇ ਖਰਚੇ ਨੇ, ਡੇਲੀ ਦੀਆਂ ਮੀਟਿੰਗਾਂ ਹੁੰਦੀਆਂ ਨੇ, ਡੇਲੀ ਦੇ ਹੋਰ ਆਉਣ ਜਾਣ ਹੁੰਦੇ ਨੇ, ਉਹ ਸਾਰੇ ਮਤਲਬ ਕਰਪਸ਼ਨ ਦੇ ਥਰੂ ਹੀ ਹੁੰਦੇ ਨੇ।
ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਇਸ ਅਹਿਮ ਮੁੱਦੇ ਤੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੇ ਮੈਂ ਇਹੀ ਬੇਨਤੀ ਕਰਦਾ ਸਰਕਾਰਾਂ ਨੂੰ ਕਿ ਜੋ ਤੁਸੀਂ ਗੱਲ ਕਹੀ ਹੈ ਡਾਕਟਰ ਸਾਹਿਬ ਨੇ, ਉਹ ਜਲਦੀ ਮੰਨੀ ਜੇ। ਡਾਕਟਰ ਸਾਹਿਬ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮੈਂ ਥੋੜਾ ਅਪੀਲ ਕਰਦਾ ਤੁਹਾਡੇ ਵੱਲੋਂ ਤੇ ਚੈਨਲ ਸਰਕਾਰ ਨੂੰ। ਤੇ ਸੋ ਦੋਸਤੋ, ਇਹ ਸਾਡੇ ਨਾਲ ਸਾਡੇ ਸਹਿਯੋਗੀ ਰਜਿੰਦਰ ਜੀ ਜੁੜੇ ਸੀਗੇ ਤੇ ਬਹੁਤ ਵਧੀਆ ਗੱਲ ਕਹੀ ਹੈ ਇਹਨਾਂ ਨੇ। ਹਾਲਾਂਕਿ ਸਰਕਾਰ ਕੰਮ ਕਰ ਰਹੀ ਹੈ, ਪਟਵਾਰੀ ਫੜੇ ਜਾ ਰਹੇ ਨੇ, ਪਰ ਕਰਪਸ਼ਨ ਕੌਣ ਫੈਲਾ ਰਿਹਾ ਹੈ? ਕਰਪਸ਼ਨ ਅਸੀਂ ਲੋਕ ਫੈਲਾ ਰਹੇ ਹਾਂ ਆਪਣਾ ਸਮੇਂ ਬਚਾਉਣ ਲਈ, ਪਰ ਲੋਕਾਂ ਦਾ ਕਸੂਰ ਵੀ ਨਹੀਂ ਹੈ। ਜਿਵੇਂ ਕਿ ਡਾਕਟਰ ਸਾਹਿਬ ਨੇ ਸਹੀ ਗੱਲ ਕਹੀ ਹੈ ਕਿ ਸਰਕਾਰ ਨੂੰ ਆਨਲਾਈਨ ਕਰ ਦੇਣਾ ਚਾਹੀਦਾ ਹੈ, ਜਿਹੜੇ ਡਾਕੂਮੈਂਟਸ ਨੇ ਉਹ ਘਟਾ ਦੇਣੇ ਚਾਹੀਦੇ ਹੈ ਤਾਂ ਕਿ ਇਹ ਸਾਰਾ ਕੰਮ ਆਨਲਾਈਨ ਹੋ ਜਾਏ, ਜਲਦੀ ਹੋ ਜਾਏ, ਲੋਕਾਂ ਦਾ ਸਮਾਂ ਬਚੇਗਾ ਔਰ ਲੋਕ ਰਿਸ਼ਵਤ ਨਹੀਂ ਦੇਣਗੇ। ਜਦੋਂ ਅਜਿਹਾ ਕੁਝ ਹੋ ਜਾਏਗਾ ਤਾਂ ਰਿਸ਼ਵਤ ਨਾ ਬਜੇ ਰਹੇਗਾ ਬਾਂਸ ਤੇ ਨਾ ਵਜੇਗੀ ਬਾਂਸਰੀ, ਉਹ ਕੰਮ ਹੋ ਜਾਏਗਾ। ਅਸੀਂ ਮੰਨਦੇ ਹਾਂ ਕਿ ਕੱਲ ਬਹੁਤ ਵਧੀਆ ਕਾਰਵਾਈ ਹੋਈ ਹੈ ਬਰਨਾਲੇ ਦੇ ਵਿੱਚ ਤੇ ਇੱਕ ਤਰਨਤਾਰਨ 'ਚ ਫੜਿਆ ਗਿਆ ਵਿਅਕਤੀ ਨਗਰ ਨਿਗਮ ਦਾ। ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜੇਕਰ ਤੁਹਾਡੇ ਤੋਂ ਕੋਈ ਰਿਸ਼ਵਤ ਮੰਗਦਾ ਹੈ ਤਾਂ ਡਾਇਰੈਕਟ ਤੁਸੀਂ ਵਿਜੀਲੈਂਸ ਬਿਊਰੋ ਨੂੰ ਆਪਣਾ ਫੋਨ ਕਰਕੇ ਇਤਲਾਹ ਦੇ ਸਕਦੇ ਹੋ। ਜੇਕਰ ਨਹੀਂ ਕੋਈ ਸੁਣਦਾ ਤਾਂ ਤੁਸੀਂ ਸਾਡੇ ਚੈਨਲ ਤੇ ਵੀ ਸਾਨੂੰ ਫੋਨ ਕਰ ਸਕਦੇ ਹੋ, ਅਸੀਂ ਉਠਾਵਾਂਗੇ ਤੁਹਾਡੀ ਆਵਾਜ਼, ਕਿਉਂਕਿ ਸਾਡੇ ਸੀਐਮ ਭਗਵੰਤ ਮਾਨ ਦਾ ਇੱਕੋ ਨਾਅਰਾ ਹੈ, ਭ੍ਰਸ਼ਟਾਚਾਰ ਤੇ ਦੇ ਨਸ਼ਾ ਮੁਕਤ ਕਰਨਾ ਹੈ ਪੰਜਾਬ। ਤੇ ਦੋਸਤੋ, ਇਹਦੇ ਵਿੱਚ ਤੁਹਾਡਾ ਅੱਗੇ ਆਉਣਾ ਬਹੁਤ ਜ਼ਰੂਰੀ ਹੈ। ਇਹ ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ਾ ਲੈ ਕੇ। ਦੋਸਤੋ, ਉਦ ਤੱਕ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ aone punjabi tv। ਧੰਨ।